ਤਾਂ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਧ ਨੇ ਪ੍ਰੈਸ ਕਾਨਫਰੰਸ ਕਰਦਿਆਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਫਾਸਟ੍ਰੈਕ ਪੰਜਾਬ ਪੋਰਟਲ ਲਾਂਚ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਰਾਸ਼ਟਰੀ ਕਨਵੀਨਰ ਅਰਵਿੰਦ ਕੇਜਰੀਵਾਲ ਮੁੱਖ ਮਹਿਮਾਨ ਦੇ ਵਜੋਂ ਪਹੁੰਚੇ ਸਨ। ਸੋ ਦੱਸ ਦਈਏ ਕਿ ਫਾਸਟ੍ਰੈਕ ਪੰਜਾਬ ਦੇ ਵਿੱਚ 12 ਵੱਡੇ ਫੈਸਲੇ ਲਏ ਗਏ ਨੇ। ਤਾਂ ਪੰਜਾਬ ਦੇ ਵਿੱਚ ਉਦਯੋਗ ਸਥਾਪਿਤ ਕਰਨ ਦੇ ਲਈ 45 ਦਿਨਾਂ ਦੇ ਅੰਦਰ ਸਾਰੀ ਐਨਓਸੀ ਦਿੱਤੀ ਜਾਵੇਗੀ।
ਸਾਡੇ ਇੰਡਸਟਰੀ ਐਂਡ ਕਮਰਸ ਤੋਂ ਐਡਮਿਨ ਸੈਕਟਰੀ ਕਮਲ ਕਿਸ਼ੋਰ ਯਾਦਵ ਜੀ, ਸਾਡੇ ਇਨਵੈਸਟਮੈਂਟ ਪ੍ਰਮੋਸ਼ਨ ਦੇ ਸੈਕਟਰੀ ਅਮਿਤ ਢਾਕਾ ਜੀ। ਔਰ ਮੈਨੂੰ ਅੱਜ ਇਹ ਦੱਸਦੇ ਹੋਏ, ਪੀਸੀ ਕਰਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਦੇ ਅੰਦਰ ਪਹਿਲੀ ਵਾਰ ਇਹ ਲੈਂਡਮਾਰਕ ਜਿਹੜਾ ਕਿ ਇਹ ਫੈਸਲੇ ਲਿੱਤੇ ਗਏ ਨੇ, ਔਰ ਇਹ ਆਪਣੇ ਆਪ ਦੇ ਵਿੱਚ ਅੱਜ ਤੱਕ ਦੀ ਪੰਜਾਬ ਦੀ ਹਿਸਟਰੀ ਦੇ ਵਿੱਚ ਉਦਯੋਗਿਕ ਜਗਤ ਦੇ ਲਈ, ਸਨਅਤ ਦੇ ਲਈ ਅੱਜ ਤੱਕ ਦੇ ਸਭ ਤੋਂ ਇੰਪੋਰਟੈਂਟ ਤੇ ਬਿਹਤਰੀਨ ਫੈਸਲੇ ਨੇ। ਔਰ ਇਹ ਜਿਹੜੇ ਟੋਟਲ ਫੈਸਲੇ ਅੱਜ ਇੰਡਸਟਰੀ ਦੇ ਲਈ ਲਿੱਤੇ ਗਏ ਨੇ, ਅੱਜ ਇਹ 12 ਫੈਸਲੇ ਟੋਟਲ ਇੰਡਸਟਰੀ ਦੇ ਲਈ ਲਿੱਤੇ ਗਏ ਨੇ, ਜਿਹਦੀ ਸ਼ੁਰੂਆਤ ਦੇ ਵਿੱਚ ਮੈਂ ਇਹ ਦੱਸਣ ਜਾ ਰਿਹਾ ਜੋ ਇੱਕ ਇੱਕ ਕਰਕੇ ਕਿ ਸਭ ਤੋਂ ਪਹਿਲਾਂ ਸਾਡੇ ਵਪਾਰੀਆਂ ਦੀ, ਸਾਡੇ ਉਦਯੋਗਪਤੀਆਂ ਦੀ ਖੱਜਲ ਖੁਆਰੀ ਜਿਹੜੀ ਹੁੰਦੀ ਸੀ, ਬਾਰ-ਬਾਰ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਜਾ ਕੇ ਉਹਨਾਂ ਨੂੰ ਅਪਰੂਵਲਾਂ ਲੈਣੀਆਂ ਪੈਂਦੀਆਂ ਸੀ, ਔਰ ਉਹਨੂੰ ਅਸੀਂ ਬਿਲਕੁਲ ਖਤਮ ਕਰਨ ਲਈ ਸਿੰਗਲ ਵਿੰਡੋ, ਸਿੰਗਲ ਵਿੰਡੋ ਦਾ ਮਤਲਬ ਸਿੰਗਲ ਵਿੰਡੋ, ਉਸ ਸਿੰਗਲ ਵਿੰਡੋ ਪੋਰਟਲ ਨੂੰ ਅੱਜ ਅਸੀਂ ਅਨਾਉਂਸ ਕਰਤਾ ਹੈ ਔਰ ਅਸੀਂ ਉਹਦੀ ਜਿਹੜੀ ਸਿੰਗਲ ਵਿੰਡੋ ਸਾਈਟ ਹੈ ਜਿਹੜੀ ਅੱਜ ਤੋਂ ਅਸੀਂ ਜਾਣੀ ਕਿ ਜਾਰੀ ਕਰ ਦਿੱਤੀ ਗਈ ਹੈ, ਜਿਸ ਸਾਈਟ ਦੇ ਵਿੱਚ ਕੀ ਕੀ ਹੋਊਗਾ, ਕਿਹੜੀਆਂ 12 ਫੈਸਿਲਿਟੀਆਂ ਹੋਣਗੀਆਂ ਜਿਹੜੀਆਂ ਅਸੀਂ ਪ੍ਰੋਵਾਈਡ ਕਰਨੀਆਂ। ਨੰਬਰ 1, ਸਭ ਤੋਂ ਪਹਿਲਾਂ ਜਿਹੜੀ ਇਹਦੇ ਚ ਹੋਊਗੀ ਕਿ 45 ਦਿਨਾਂ ਦੇ ਵਿੱਚ ਵਿੱਚ, 45 ਵਰਕਿੰਗ ਡੇਜ਼ ਦੇ ਵਿੱਚ ਵਿੱਚ ਕਿਸੇ ਵੀ ਕਿਸੇ ਕਿਸਮ ਦਾ ਕਿਸੇ ਨੇ ਉਦਯੋਗ ਲਗਾਣਾ ਹੈ, ਪੰਜਾਬ ਦੇ ਅੰਦਰ ਇੰਡਸਟਰੀ ਲਗਾਣੀ ਹੈ, ਤਾਂ ਉਹਨੂੰ 45 ਦਿਨਾਂ ਦੇ ਵਿੱਚ ਵਿੱਚ ਅੱਜ ਤੋਂ ਬਾਅਦ ਉਹਨੂੰ ਅਪਰੂਵਲਾਂ ਮਿਲਿਆ ਕਰਨਗੀਆਂ ਔਰ ਈਚ ਐਂਡ ਐਵਰੀ ਡਿਪਾਰਟਮੈਂਟ ਤੋਂ ਉਹਨੂੰ ਅਪਰੂਵਲਾਂ ਜਿਹੜੀਆਂ ਇਹ ਲੈ ਕੇ ਦਿੱਤੀਆਂ ਜਾਣਗੀਆਂ। ਉਹਨੇ ਕਿਤੇ ਨਹੀਂ ਜਾਣਾ, ਕਿਸੇ ਹੋਰ ਜਗ੍ਹਾ ਤੇ ਨਹੀਂ ਜਾਣਾ, ਉਹਨੇ ਸਿਰਫ ਇਨਵੈਸਟ ਪੰਜਾਬ ਸਾਡਾ ਜਿਹੜਾ ਡਿਪਾਰਟਮੈਂਟ ਹੈ ਉਹਦੇ ਵਿੱਚ ਸਾਡਾ ਜਿਹੜਾ ਆਨਲਾਈਨ ਪੋਰਟਲ ਜਿਹੜਾ ਅਸੀਂ ਅੱਜ ਜਾਰੀ ਕੀਤਾ, ਉਹਦੇ ਤੇ ਜਾ ਕੇ ਆਪਣੀ ਐਪਲੀਕੇਸ਼ਨ ਫਾਈਲ ਕਰਨੀ ਹੈ। ਉਹਦੇ ਤਹਿਤ ਵਿਦਇਨ 7 ਡੇਜ਼, 7 ਦਿਨਾਂ ਦੇ ਵਿੱਚ ਵਿੱਚ ਸਾਡਾ ਡਿਪਾਰਟਮੈਂਟ ਉਸ ਦੇ ਉੱਤੇ ਇੱਕ ਚੈੱਕਲਿਸਟ ਦੇ ਦੂਗਾ ਜਿਹੜੇ ਜਿਹੜੇ ਡਾਕੂਮੈਂਟਸ ਚਾਹੀਦੇ ਹੋਣਗੇ। 7 ਦਿਨਾਂ ਦੇ ਵਿੱਚ ਵਿੱਚ, 45 ਚੋਂ 7 ਨਿਕਲ ਗਏ, 38 ਦਿਨ ਰਹਿ ਗਏ। 7 ਦਿਨਾਂ ਦੇ ਵਿੱਚ ਵਿੱਚ ਜਿਹੜੇ ਅਸੀਂ ਉਹਨਾਂ ਨੂੰ ਚੈੱਕਲਿਸਟ ਦਵਾਂਗੇ, ਉਸ ਡਾਕੂਮੈਂਟਸ ਨੂੰ ਜਿੰਨੀ ਦੇਰ ਇੰਡਸਟਰੀਲਿਸਟ ਜਿਹਨੇ ਉਦਯੋਗਪਤੀ ਨੇ ਆਪਣਾ ਪਲਾਂਟ ਲਗਾਉਣਾ ਹੈ, ਤਾਂ ਜਿਹੜੇ ਉਹ ਡਾਕੂਮੈਂਟ ਪ੍ਰੋਵਾਈਡ ਕਰਵਾਊਗਾ, ਉਹਨੂੰ ਕਿੰਨਾ ਟਾਈਮ ਲੱਗੂਗਾ, 2 ਦਿਨ, 4 ਦਿਨ, 5 ਦਿਨ, 7 ਦਿਨ ਉਹ ਲੈ ਸਕਦਾ। ਪਰ ਜਿਵੇਂ ਹੀ ਉਹ ਡਾਕੂਮੈਂਟਸ ਦੁਬਾਰਤੀ ਫੇਰ ਸਾਡੇ ਕੋਲ ਚੈੱਕਲਿਸਟ ਦੇ ਹਿਸਾਬ ਨਾਲ ਆ ਜਾਣਗੇ, ਉਸ ਤੋਂ ਬਾਅਦ ਚੋਂ ਟਾਈਮਰ ਫੇਰ ਸਟਾਰਟ ਹੋ ਜਾਊਗਾ ਤੇ ਜਿਹੜੇ ਪਿੱਛੇ ਪੈਂਡਿੰਗ 38 ਡੇਜ਼ ਦੇ ਵਿੱਚ ਵਿੱਚ ਉਸ ਉਦਯੋਗਪਤੀ ਨੂੰ ਜਿਹਨੇ ਪਲਾਂਟ ਲਗਾਉਣਾ, ਉਹਨੂੰ ਸਾਰੀਆਂ ਅਪਰੂਵਲਸ ਮਿਲ ਜਾਣਗੀਆਂ।
ਜੇਕਰ ਕਿਸੇ ਵੀ ਕਾਰਨਵਸ਼ 45 ਦਿਨ ਸਾਡੇ ਕੋਲ, ਮੰਨ ਲਓ ਸਾਰੇ 100% ਉਹਨੇ ਡਾਕੂਮੈਂਟ ਕੰਪਲੀਟ ਕਰਤੇ, ਮੰਨ ਲਓ ਕਿਸੇ ਕਾਰਨਵਸ਼ 45 ਡੇਜ਼ ਦੇ ਵਿੱਚ ਉਹਨੂੰ ਸਾਰੇ ਡਿਪਾਰਟਮੈਂਟਾਂ ਚੋਂ ਪਰਮਿਸ਼ਨਾਂ ਗ੍ਰਾਂਟ ਨਹੀਂ ਹੁੰਦੀਆਂ, ਤਾਂ ਆਫਟਰ 45 ਡੇਜ਼ ਸਾਡੇ ਪੋਰਟਲ ਦੇ ਵਿੱਚ ਅਸੀਂ ਆਟੋਮੈਟਿਕ ਸਿਸਟਮ ਪਾਤਾ ਕਿ ਉਹਨੂੰ ਡੀਮਡ ਅਪਰੂਵਲ ਮੰਨਿਆ ਜਾਊਗਾ। ਡੀਮਡ ਅਪਰੂਵਲ ਮੰਨੋ, ਉਹਨੂੰ ਸਵੈ ਜਾਣੀ ਕਿ ਉਹਦੀ ਅਪਰੂਵਲ ਮੰਨੀ ਜਾਊਗੀ, ਨੰਬਰ 1। ਨੰਬਰ 2, ਇਸ ਸਾਰੇ ਸਿਸਟਮ ਨੂੰ ਬਿਲਕੁਲ ਫਾਸਟ ਟਰੈਕ ਕਰਨ ਦੇ ਲਈ, ਜਿਵੇਂ ਮੈਂ ਪਹਿਲਾਂ ਸ਼ੁਰੂਆਤ 'ਚ ਦੱਸਿਆ ਕਿ ਅਸੀਂ single window fast track Punjab portal launch ਕੀਤਾ ਹੈ, ਫਾਸਟ ਟਰੈਕ ਪੰਜਾਬ ਪੋਰਟਲ। ਨੰਬਰ 3, ਇਹਦੇ ਵਿੱਚ ਜਿਹੜੀ ਸਾਡੀ ਰਾਈਟ ਟੂ ਬਿਜ਼ਨਸ ਐਕਟ ਸੀ, ਜਿਹੜਾ ਕਿ ਅੱਜ ਤੱਕ ਸਿਰਫ 25 ਕਰੋੜ ਤੱਕ ਜਾਣੀ ਕਿ ਉਹਦੀ ਅਪਰ ਲਿਮਿਟ ਸੀ, ਅਪਰ ਕੈਪਿੰਗ ਸੀ, ਅੱਜ ਤੋਂ ਪੰਜਾਬ ਦੇ ਅੰਦਰ ਜਿਹੜਾ ਰਾਈਟ ਟੂ ਬਿਜ਼ਨਸ ਐਕਟ ਦੇ ਥਰੂ 125 ਕਰੋੜ, 100 ਕਰੋੜ ਦੀ ਉਹਦੇ ਚ ਇੱਕਦਮ ਇਜ਼ਾਫਾ ਕਰਤਾ, 125 ਕਰੋੜ ਤੱਕ ਦਾ ਜੇ ਕੋਈ RTBA ਦੇ ਅੰਡਰ ਕੋਈ ਯੂਨਿਟ ਲਗਾਉਣਾ ਚਾਹੁੰਦਾ, ਉਹ ਆ ਸਕਦਾ ਹੈ। ਨੰਬਰ 4, ਇਹਦੇ ਵਿੱਚ ਜਿਹੜਾ ਅਸੀਂ ਕੀਤਾ, easing the process for issuing building plan approvals and structural stability certificate। ਜਿਹੜਾ ਹੁਣ ਕੋਈ ਵੀ ਅਸੀਂ ਸਟੇਬਿਲਿਟੀ ਸਟਰਕਚਰ ਲੈਣਾ ਪੈਂਦਾ ਸੀ, ਸਰਟੀਫਿਕੇਟ ਲੈਣਾ ਪੈਂਦਾ ਸੀ ਤੇ ਬਿਲਡਿੰਗ ਪਲਾਨ ਅਪਰੂਵ ਕਰਾਣੇ ਪੈਂਦੇ ਸੀ, ਇਹਨੂੰ ਅਸੀਂ ਬੜਾ ਹੀ ਸੌਖਾ ਤਰੀਕਾ ਕਰਤਾ। ਅਸੀਂ ਜਿਹੜੇ ਇਹਦੇ ਚ ਆਰਕੀਟੈਕਟ ਨੇ, ਉਹ ਇੰਪੈਨਲਡ ਕਰਤੇ। ਸੋ ਇਹ ਕਾਫੀ ਜ਼ਿਆਦਾ ਨੇ, ਮਤਲਬ ਕਿ ਕਈ ਗਿਣਤੀ ਹੈ ਉਹਨਾਂ ਦੀ, ਕਾਫੀ ਗਿਣਤੀ ਹੈ, ਤਾਂ ਉਹ ਕਿਸੇ ਵੀ ਆਪਣੇ ਜਾਣੀ ਕਿ ਜਿਹੜਾ ਸਰਟੀਫਾਈਡ ਆਰਕੀਟੈਕਟ ਕੋਲ ਜਾ ਕੇ ਆਪਣੀ ਜਿਹੜੀ ਇਹ ਜਿਹੜਾ ਸਟਰਕਚਰ ਸਟੇਬਿਲਿਟੀ ਸਰਟੀਫਿਕੇਟ ਤੇ ਬਿਲਡਿੰਗ ਪਲਾਨ ਦੀ ਜਿਹੜੀ ਹੈ ਉਹ ਅਪਰੂਵਲ ਲੈ ਸਕਦਾ ਤੇ ਉਹ ਸਾਨੂੰ ਉਹਦੀ ਸਾਨੂੰ ਇੱਕ ਕਾਪੀ ਹੈ ਜਿਹੜੀ ਸਬਮਿਟ ਕਰਾ ਸਕਦਾ। ਅਸੀਂ ਉਹਨੂੰ ਉਸੇ ਤਰੀਕੇ ਦੇ ਨਾਲ ਮੰਨਾਂਗੇ ਜੋ ਉਹ ਸਾਨੂੰ ਦੇਣਗੇ। ਨੰਬਰ 5, ਫਾਇਰ ਸੇਫਟੀ ਦੇ ਲਈ ਜਿਹੜੀ NOC ਸੀ, ਉਹਨੂੰ ਵੀ ਅਸੀਂ ਸਿੰਪਲੀਫਾਈ ਕਰਤਾ। ਉਹਦੇ ਲਈ ਵੀ ਅਸੀਂ ਸੈਲਫ ਸਰਟੀਫਿਕੇਸ਼ਨ ਦੇਤੀ ਪਹਿਲਾਂ।